ਲਓ ਜੀ ਦੇਖੋ, ਸਾਜਰੇ ਸਾਜਰੇ ਕਿੰਨਾ ਮੀਂਹ ਆ ਗਿਆ ਆਪਣੇ। ਕੱਦਾ ਬੱਦਲ ਫਿਰਦਾ ਘੁੰਮਦਾ। ਸਾਢੇ ਛੇ ਹੋ ਚੁੱਕੇ ਨੇ, ਦਸ ਮਿੰਟ ਹੋ ਗਏ ਮੀਂਹ ਪੈਂਦੇ ਨੂੰ ਤੇ ਬਹੁਤ ਜ਼ਿਆਦਾ ਮੀਂਹ ਆ। ਇਹੋ ਜਿਹੇ ਮੀਂਹ 'ਚ ਦੇਖੋ ਕਿੱਦਾਂ ਕੰਮ ਕਾਰ ਹੋਣਗੇ। ਸਾਫ਼ ਸਫਾਈ ਦੇ ਕੰਮ ਵੀ ਕਰਨੇ ਨੇ। ਕੱਲ੍ਹ ਵੀ ਬਹੁਤ ਜ਼ਿਆਦਾ ਆ ਗਿਆ, ਅੱਜ ਫੇਰ ਆ ਗਿਆ। ਆਪਣੇ ਮੇਲਾ ਸ਼ੁਰੂ ਹੋ ਚੁੱਕਿਆ ਜੀ, ਲੜੀਆਂ ਸ਼ੁਰੂ ਹੋ ਗਈਆਂ, ਮੇਲਾ ਨਜ਼ਦੀਕ ਆਈ ਜਾਂਦਾ ਤੇ ਹੁਣ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰਨਾ ਆਪਾਂ ਨੇ। ਤੇ ਮੀਂਹ ਨਹੀਂ ਹਟਦੇ ਹੈਗੇ ਮੀਂਹ, ਜੇ ਮੀਂਹ ਹਟੇ, ਧੁੱਪਾਂ ਨਿਕਲੇ ਤਾਂ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋਊਗਾ। ਬਹੁਤ ਜ਼ਿਆਦਾ ਮੀਂਹ ਆ ਜਾਂਦਾ ਰੋਜ਼ ਦੀ ਰੋਜ਼ ਆਪਣੇ। ਦੇਖੋ, ਚਿੱਟਾ ਹੀ ਚਿੱਟਾ ਹੋਇਆ ਪਿਆ, ਕਿਤੇ ਵੀ ਦਿਖਾਈ ਨਹੀਂ ਦਿੰਦਾ, ਇੰਨਾ ਜ਼ਿਆਦਾ ਮੀਂਹ ਹੈ। ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਤਿੰਨ ਕੁ ਵਜੇ ਦਾ ਟਾਈਮ ਹੈ ਤੇ ਆਪਾਂ ਹੁਣ ਲੱਗੇ ਸੀਗੇ ਬਲੌਗ ਦੀ ਸਟਾਰਟਿੰਗ ਕਰਨ। ਤੇ ਅੱਜ ਸਵੇਰੇ ਜਿਵੇਂ ਕਿ ਤੁਹਾਨੂੰ ਦਿਖਾਇਆ ਕਿੰਨਾ ਮੀਂਹ ਆ ਗਿਆ ਆਪਣੇ, ਹਨਾ, ਬਹੁਤ ਜ਼ਿਆਦਾ ਮੀਂਹ ਆ ਗਿਆ ਸੀਗਾ। ਮੀਂਹ ਪੈਣ ਤੋਂ ਬਾਅਦ ਮੌਸਮ ਤਾਂ ਵੈਸੇ ਵਧੀਆ ਹੋ ਗਿਆ, ਠੰਡਾ ਹੈ ਮੌਸਮ ਹੁਣ ਤਾਂ, ਤੇ ਵਧੀਆ ਹਵਾ ਚੱਲ ਰਹੀ ਹੈ ਸੋਹਣੀ ਠੰਡੀ। ਮੌਸਮ ਬਹੁਤ ਵਧੀਆ ਹੋਇਆ ਹੋਇਆ ਤੇ ਪਰ ਮੀਂਹ ਨੇ ਨਾ ਬਹੁਤ ਜ਼ਿਆਦਾ ਪੈਣ ਕਰਕੇ ਨਾ, ਕੱਲ੍ਹ ਵੀ ਪੈ ਗਿਆ ਤੇ ਅੱਜ ਵੀ, ਉਹਦੇ ਕਾਰਨ ਨਾ ਗਿੱਲਾ ਬਹੁਤ ਜ਼ਿਆਦਾ ਹੋ ਜਾਂਦਾ, ਸਾਰੇ ਪਾਸੇ ਬਹੁਤ ਗਿੱਲਾ ਹੋ ਜਾਂਦਾ। ਤੇ ਪੱਠੇ ਚਲੋ ਆਪਾਂ ਨੇ ਵੱਢ ਲਏ ਸੀਗੇ, ਚੱਕ ਲਏ, ਪਰ ਮੀਂਹ ਦੇ ਨਾਲ ਨਾ ਪੱਠੇ ਇੰਨੇ ਜ਼ਿਆਦਾ ਗਿਰ ਕੇ ਜਮਾਂ ਹੀ ਵਿਛ ਗਏ ਸਾਰੇ। ਤੇ ਆਪਣੇ ਇੱਥੇ ਹੈ ਨਾ ਜਿਹੜਾ ਵਿਹੜਾ ਥੋੜ੍ਹਾ ਕੱਚਾ, ਇਹਦੇ ਵਿੱਚ ਵੀ ਚਿੱਕੜ ਹੋਇਆ ਪਿਆ। ਮੈਂ ਸਾਹਿਬਪ੍ਰੀਤ ਨੂੰ ਕਿਹਾ ਵੀ ਚਲੋ ਆਪਾਂ ਕੱਢ ਦਿੰਦੇ ਹਾਂ ਇਹਨੂੰ, ਹੈ ਨਾ, ਮਿੱਟੀ ਜੀ ਗਿੱਲੀ ਗਿੱਲੀ ਚੱਕ ਕੇ ਬਾਹਰ ਸੁੱਟ ਦਿੰਦੇ ਹਾਂ। ਤੇ ਉਹ ਆਇਆ ਸੀਗਾ ਗੁਰਦੁਆਰਾ ਸਾਹਿਬ ਤੋਂ ਤੇ ਕਹਿੰਦਾ ਮੰਮੀ ਚੱਲ ਕੋਈ ਨਾ, ਮੈਂ ਚੁਕਾਉਣਾ ਠਹਿਰ ਕੇ, ਵੀ ਮੈਨੂੰ ਘੜੀ ਆਰਾਮ ਕਰ ਲੈਣ ਦੇ। ਤੇ ਆਪਣੇ ਤੁਹਾਨੂੰ ਪਤਾ ਹੀ ਹੈ, ਹਨਾ, ਮੇਲਾ ਨੇੜੇ ਆਉਣੇ ਵਾਲਾ ਤੇ ਦਿਨ ਵੀ ਬਹੁਤ ਥੋੜ੍ਹੇ ਰਹਿ ਗਏ, ਹੁਣ ਤਾਂ ਗਿਣਵੇਂ ਦਿਨ ਨੇ। ਤੇ ਇੱਥੇ ਸਾਡੀ ਸਵੀਟੀ ਬਹੁਤ ਭੌਂਕਦੀ ਆ। ਤੇ ਮੇਲੇ ਦੇ ਦਿਨ ਆਪਣੇ ਕੋਲ ਗਿਣਵੇਂ ਨੇ, ਪਰ ਮੀਂਹ ਆਈ ਜਾਂਦਾ ਤੇ ਕੰਮ ਆਪਣੇ ਸਾਰੇ ਔਕਣੇ ਪਏ ਨੇ। ਤੇ ਮੀਂਹ ਹਟੇ ਤਾਂ ਤਾਂ ਆਪਾਂ ਸਾਫ਼ ਸਫਾਈ ਦਾ ਹੈ ਨਾ ਕੰਮ ਸ਼ੁਰੂ ਕਰੀਏ। ਤੇ ਸਾਫ਼ ਸਫਾਈਆ ਸ਼ੁਰੂ ਕਰਨਾ ਜੀ ਆਪਾਂ ਨੇ। ਤੇ ਬਸ ਕੱਲ੍ਹ ਲੜੀ ਸ਼ੁਰੂ ਹੋ ਗਈ ਤੇ ਅੱਜ ਵਿਚਾਲਲਾ ਦਿਨ ਤੇ ਕੱਲ੍ਹ ਨੂੰ ਭੋਗ ਪੈ ਜਾਊਗਾ। ਬਸ ਹੁਣ ਮਗਰ ਦੀ ਮਗਰ ਭੋਗ ਪਈ ਜਾਣੇ ਨੇ। ਫਿਰ ਆਪਣੇ ਹੈਗਾ ਜੀ ਸਤਾਰਾਂ ਤੋਂ ਲੈ ਕੇ ਸਤਾਰਾਂ, ਅਠਾਰਾਂ, ਉੱਨੀ ਤਰੀਕ ਦਾ ਮੇਲਾ। ਤੇ ਸਾਰੇ ਭੈਣ ਭੈਣ ਭਾਈ ਜਿਨ੍ਹਾਂ ਨੇ ਹੈ ਨਾ ਜਿਹੜੇ ਪਹੁੰਚ ਸਕਦੇ ਜ਼ਰੂਰ ਪਹੁੰਚਿਓ ਮੇਲੇ 'ਤੇ। ਬਹੁਤ ਜ਼ਿਆਦਾ ਮੇਲਾ ਭਰਦਾ ਹੈ, ਛਿੰਝ ਮੇਲਾ ਲੱਗਦਾ ਹੈ, ਘੋਲ ਹੁੰਦੇ ਆ ਇੱਥੇ ਬਹੁਤ ਜ਼ਿਆਦਾ। ਤੇ ਸਾਰੇ ਆਇਓ ਨੇੜੇ ਤੇੜੇ ਜਿਹੜੇ ਵੀ ਆ ਸਕਦੇ ਹੋ ਹੈ ਨਾ। ਬਾਬਾ ਸੁੰਦਰ ਦਾਸ ਦੀ ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਮਤਲਬ ਸ਼ਕਤੀ ਆ ਤੇ ਇੰਨੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਬਾਬਾ ਸੁੰਦਰ ਦਾਸ ਦੇ ਸਥਾਨਾਂ 'ਤੇ, ਬਹੁਤ ਸੁੱਖਾਂ ਬਾਹਰ ਆਉਂਦੀਆਂ ਨੇ ਜੀ। ਆਪਾਂ ਨੂੰ ਤਾਂ ਆਪ ਬਾਬਾ ਸੁੰਦਰ ਦਾਸ ਜੀ ਨੇ ਬਹੁਤ ਕੁਛ ਦਿੱਤਾ। ਜਿੱਦੇ ਆਪਾਂ ਬਾਬਾ ਸੁੰਦਰ ਦਾਸ ਜੀ ਦੇ ਲੜ ਲੱਗੇ ਹਾਂ ਨਾ, ਸਭ ਕੁਛ ਮਿਲਿਆ ਹੈ। ਮੈਨੂੰ ਇੰਨਾ ਯਕੀਨ ਆ ਬਾਬਾ ਸੁੰਦਰ ਦਾਸ ਜੀ 'ਤੇ ਹੈ ਨਾ, ਜੋ ਕੁਛ ਵੀ ਮੈਂ ਮੰਗਦੀ ਹਾਂ ਉਹ ਮਿਲਦਾ ਹੈ ਤੇ ਜ਼ਰੂਰ ਮਿਲਦਾ ਹੈ ਜੀ। ਜ਼ਰੂਰ ਮਰਿਆਦਾ ਆਪਣੀਆਂ ਜਿਹੜੀਆਂ ਅਰਦਾਸਾਂ ਹੁੰਦੀਆਂ ਨੇ ਸੁਣੀਆਂ ਜਾਂਦੀਆਂ ਨੇ ਬਾਬਾ ਜੀ ਦੇ ਦਰ 'ਤੇ। ਤੇ ਅੱਜ ਮੈਂ ਨਾ ਤੁਹਾਨੂੰ ਘੁਮਾ ਕੇ ਲੈ ਕੇ ਆਉਂਦੀ ਹਾਂ ਗਰਾਊਂਡ ਵੱਲ, ਤੇ ਮੈਂ ਉੱਧਰ ਨੂੰ ਚੱਲੀ ਸੀ ਕਿ ਮੈਂ ਕਿਹਾ ਚਲੋ ਨਾਲੇ ਤੁਹਾਨੂੰ ਘੁਮਾ ਲਿਆਉਂਦੇ ਹਾਂ, ਦਿਖਾ ਕੇ ਲੈ ਕੇ ਆਉਂਦੀ ਹਾਂ ਗਰਾਊਂਡ ਉੱਥੇ ਹੈ ਨਾ। ਘੋਲ ਹੋਣਗੇ ਆਪਣੇ ਤੇ ਜਦੋਂ ਮੇਲਾ ਹੋਊਗਾ, ਬਸ ਥੋੜ੍ਹੇ ਦਿਨ ਰਹਿ ਗਏ ਮੇਲੇ 'ਚ, ਤੇ ਨਾਲੇ ਤੁਹਾਨੂੰ ਦਿਖਾਉਂਦੀ ਹਾਂ ਕੀ ਹਾਲ ਕਰਿਆ ਪਿਆ ਮੀਂਹ ਨੇ ਆਪਣੇ। ਬੜਾ ਬੁਰਾ ਹਾਲ ਕਰ ਦਿੰਦਾ ਜਦੋਂ ਮੀਂਹ ਆ ਜਾਂਦਾ। ਤੇ ਪੱਠੇ ਵੀ ਆਪਣੇ ਸਾਰੇ ਗਿਰ ਗਏ। ਦੇਖੋ ਆਪਣੇ ਪੱਠੇ ਸਾਰੇ ਲੰਬੇ ਪੈ ਗਏ, ਅੱਜ ਲੰਬੇ ਪਏ ਵੱਢੇ ਨੇ। ਮੀਂਹ ਨੇ ਸਾਰੇ ਸਿੱਟ ਤੇ, ਉੱਧਰਲਾ ਪਾਸਾ ਸਾਰਾ ਹੀ ਗਿਰ ਗਿਆ। ਬਹੁਤ ਔਖੇ ਹੋ ਜਾਂਦੇ ਨੇ ਮੀਂਹ ਇੱਕ ਵਿਛੇ ਹੋਏ ਵੱਢਣੇ, ਬਹੁਤ ਜ਼ਿਆਦਾ ਔਖੇ ਹੋ ਜਾਂਦੇ ਆ। ਤੇ ਖੜਾ ਬਾਜਰਾ ਨਾ ਵਧੀਆ ਵੱਢ ਹੋ ਜਾਂਦਾ। ਬਾਕੀ ਹੁਣ ਤਾਂ ਕੱਦੂ ਵੀ ਆਪਣੇ ਥੋੜ੍ਹੇ ਮੋਟੇ ਲੱਗਦੇ ਨੇ, ਇੰਨੇ ਲੱਗਦੇ ਨਹੀਂ ਗੇ, ਬੇਲਾਂ ਜਿਹੀਆਂ ਹੋਰ ਲੋਟ ਹੋ ਗਈਆਂ। ਦੇਖੋ ਜੇ ਹੁਣ ਸਹੀ ਹੋ ਜਾਣ ਫੇਰ। ਤੇ ਚਕਰਿੰਡੇ ਵੀ ਤੋੜਨ ਵਾਲੇ ਨੇ, ਸਾਹਿਬਪ੍ਰੀਤ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਤੁੜਾ ਦੇ, ਦੇਖਦੇ ਹਾਂ ਜਦੋਂ ਆ ਜਾਊਗਾ ਫਿਰ ਅੱਜ ਸਬਜ਼ੀ ਇਹੀ ਬਣਾ ਲਾਂਗੇ ਜੇ ਤੜਾ ਦੇਵੇ। ਉਹ ਦੇਖ ਲੱਗੇ ਲੰਬੇ ਲੰਬੇ, ਮੈਂ ਉਹਨੂੰ ਕਹਿਣੀ ਵੀ ਤੋੜ ਦੇ। ਦੇਖੋ ਕਿੰਨਾ ਲੰਬਾ ਕਰੇ ਚਕਰਿੰਡਾ, ਬਿੰਗ ਵਾਲ ਕਿੰਨੇ ਨੇ ਇਹਦੇ ਵਿੱਚ, ਬੱਲੇ ਬੱਲੇ ਹੈਗੇ ਤਾਂ ਮੋਟੇ ਮੋਟੇ ਨੇ। ਦੇਖੋ ਕਿੰਨਾ ਕੱਟੀ ਥੱਲੇ ਸਾਡੇ ਚਿੱਕੜ ਹੋਇਆ ਪਿਆ, ਇੱਥੇ ਮਿੱਟੀ ਕੱਢ ਕੇ ਨਾ ਸੜਦੀ ਆ। ਬਾਕੀ ਤੇ ਬੈਠੀਆਂ ਨੇ ਆਰਾਮ ਨਾਲ। ਤੇ ਪੱਖਾ ਆਪਾਂ ਨੇ ਲਿਆ ਤਾ, ਬਸ ਕਸਣ ਤੋਂ ਰਹਿ ਗਿਆ, ਤੇ ਕਸਵਾਉਣੀ ਆ ਪੱਖਾ, ਤੇ ਫਿਰ ਆਪਾਂ ਧੋ ਦਾਂਗੇ ਫਰਾਟਾ।
ਮੌਸਮ ਬਹੁਤ ਸੋਹਣਾ ਅੱਜ, ਠੰਡਾ। ਲੋਈ ਲੋਈ ਲੋਈ, ਮੇਲਾ ਦੇਖਣਾ ਮੈਂ? ਹੂੰ ਭਲਵਾਨ ਆਉਂਦੇ ਹੁੰਦੇ ਆ ਉਰੇ ਆਪਣੇ ਇੱਥੇ, ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਆਪਣੇ। ਫਿਰ ਇੱਥੇ ਨੇੜੇ ਘਰ ਕਰਕੇ ਨਾ ਉਰੇ ਖੇਲਣ ਤੋਂ ਬਾਅਦ, ਉਰੇ ਘੋਲਾਂ ਤੋਂ ਬਾਅਦ ਉਰੇ ਨਹਾਉਣ ਆ ਜਾਂਦੇ ਨੇ। ਬਾਹਰ ਔਲੂ ਤੋਂ ਵੀ ਨਹਾ ਲੈਂਦੇ ਨੇ, ਇੱਥੇ ਅੰਦਰ ਵੀ ਨਹਾ ਲੈਂਦੇ ਨੇ। ਫਿਰ ਤਾਂ ਉੱਦਾਂ ਦਾ ਮੈਨੂੰ ਸਾਝਰੇ ਕੰਮ ਕਰਨਾ ਪੈਂਦਾ, ਸਾਰੇ ਸਾਝਰੇ ਧਾਰਾਂ ਚੋਣੀਆਂ ਪੈਂਦੀਆਂ ਨੇ। ਚਲੋ ਜੀ, ਤੁਹਾਨੂੰ ਦਿਖਾਵਾਂਗੇ ਮੇਲਾ ਹੈ ਨਾ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਪਿੱਛੇ ਵੀ ਆਪਾਂ ਨੇ ਵੀਡੀਓ ਪਾਈਆਂ ਹੋਈਆਂ ਨੇ ਮੇਲੇ ਦੀਆਂ, ਪਿਛਲੇ ਸਾਲ ਵਾਲੇ ਦੀਆਂ, ਦੋ ਸਾਲ ਪਹਿਲਾਂ ਜਿਹੜਾ ਮੇਲਾ ਨਿਕਲਿਆ ਉਹਦੀਆਂ ਵੀਡੀਓ ਵੀ ਪਾਈਆਂ ਹੋਈਆਂ ਨੇ, ਆਪਣੇ ਚੈਨਲ 'ਤੇ ਹੈਗੀਆਂ ਨੇ, ਅਤੇ ਇਸ ਵਾਰ ਵੀ ਜ਼ਰੂਰ ਬਣਾਵਾਂਗੇ। ਮੱਝ ਖੜੀ ਹੋ ਗਈ ਮੈਨੂੰ ਦੇਖ ਕੇ, ਗੋਹਾ ਖਿੱਚਦਾ ਹੁਣ ਮੈਂ। ਇਹ ਅੱਜ ਠੀਕ ਆ ਦੇਖੋ ਹੈ ਨਾ, ਇੰਨਾ ਹੌਂਕਦੀ ਸੀਗੀ ਬਹੁਤ ਜ਼ਿਆਦਾ ਜਦੋਂ ਗਰਮੀ ਪੈਂਦੀ ਸੀਗੀ। ਹੁਣ ਇਹਦੇ ਸਾਹ 'ਚ ਸਾਹ ਠੀਕ ਨੇ, ਇਹ ਰਲੇ ਹੋਏ ਨੇ, ਨਹੀਂ ਤਾਂ ਬਹੁਤ ਹੌਂਕਦੀਆਂ ਨੇ ਜਦੋਂ ਧੁੱਪਾਂ ਹੁੰਦੀ ਆ। ਅੱਜ ਸਹੀ ਬੈਠੀਆਂ ਨੇ। ਅੱਜ ਫੁਆਰੇ ਨਹੀਂ ਲਾਏ ਹੈਗੇ, ਗੋਹਾ ਲੱਗਿਆ ਹੋਇਆ। ਫਿਰ ਮੈਂ ਚੱਲ ਮੌਸਮ ਠੰਡਾ ਹੀ ਆ ਵੀ ਰਹਿਣ ਦਿੰਦੇ ਹਾਂ, ਨਹੀਂ ਤਾਂ ਪਾਣੀ ਪੈ ਜਾਂਦਾ, ਫਿਰ ਗੋਹਾ ਲੈ ਜਾਂਦਾ ਇਹਨਾਂ ਦੇ ਪਿੰਡੇ ਤੋਂ। ਚਲੋ ਵਧੀਆ, ਮੱਛਰ ਨਹੀਂ ਲੜੂਗਾ ਗੋਹੇ ਦੇ ਨਾਲ, ਮੱਛਰ ਘੱਟ ਲੜਦਾ ਜਦ ਗੋਹਾ ਹੋਵੇ ਪਿੰਡੇ 'ਤੇ ਨਾ। ਚਲੋ ਜੀ ਚੱਲਦੇ, ਤੁਹਾਨੂੰ ਦਿਖਾ ਕੇ ਲੈ ਕੇ ਆਉਂਦੇ ਬਾਹਰ। ਇੱਥੇ ਮਿਲ ਗਿਆ ਮੈਨੂੰ ਜਸਕਰਨ, ਗੁਰਦੁਆਰਾ ਸਾਹਿਬ ਤੋਂ ਆ ਗਿਆ ਇਹ। ਇਹ ਆ ਜੀ ਗੇਟ ਆਪਣੇ ਬਾਬਾ ਸੁੰਦਰ ਦਾਸ ਜੀ ਦਾ, ਧੰਨ ਧੰਨ ਬਾਬਾ ਸੁੰਦਰ ਦਾਸ ਜੀ ਦਾ ਸਟੇਡੀਅਮ, ਪਿੰਡ ਤੱਖਰਾ ਖੋਖਰਾ। ਤੇ ਦੇਖੋ ਇੱਥੇ ਕਿੰਨਾ ਹਵਾ ਹਰਾ, ਬਹੁਤ ਜ਼ਿਆਦਾ, ਬਹੁਤ ਵਧੀਆ ਹਵਾ ਲੱਗਦੀ ਹੈ। ਇਹ ਖੇਲਣ ਆਏ ਹੋਏ ਨੇ, ਬੈਟ ਖੇਲਣਾ ਇਹਨਾਂ ਨੇ। ਪਾਣੀ ਖੜਾ ਗਰਾਊਂਡ ਦੇ ਵਿੱਚ, ਮੀਂਹਾਂ ਪੈਣ ਕਰਕੇ ਨਾ ਘਾਹ ਜਿਹੇ ਹੋ ਗਏ। ਵੈਸੇ ਤਾਂ ਬੱਚੇ ਬਹੁਤ ਖੇਡਦੇ ਨੇ ਇੱਥੇ, ਤੇ ਹੁਣ ਵਾਹੁਣਗੇ ਮੇਲੇ ਨੇੜੇ ਜਾ ਕੇ, ਫਿਰ ਸਫਾਈ ਕਰਨਗੇ ਉਰੇ। ਇਹਨਾਂ ਨੇ ਜਵਾਕਾਂ ਨੇ ਖੇਲਣਾ ਹੋਣਾ, ਬੈਟ ਖੇਡਦੇ ਨੇ। ਲਓ ਜੀ, ਇਹ ਜੀ ਆਪਣੇ ਬਾਬਾ ਸੁੰਦਰ ਦਾਸ ਜੀ, ਕਰੋ ਜੀ ਦਰਸ਼ਨ ਤੁਸੀਂ ਧੰਨ ਧੰਨ ਬਾਬਾ ਸੁੰਦਰ ਦਾਸ ਜੀ ਦੇ। ਬਹੁਤ ਸੁੱਖਾਂ ਬਾਹਰ ਆਉਂਦੀਆਂ ਨੇ ਬਾਬਾ ਜੀ ਦੇ ਆਪਣੇ, ਤੇ ਇਹਨਾਂ ਦਾ ਹੀ ਮੇਲਾ, ਸਾਲਾਨਾ ਜੋੜ ਮੇਲਾ ਆ ਰਿਹਾ, ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ।
ਆ ਜਾ। ਮੈਂ ਸਵੇਰੇ ਆ ਜਾਂਦੀ ਹੁੰਦੀ ਹਾਂ,
ਮੰਮਾ, ਆਪਣੇ ਪਿੰਡ ਕੱਲ ਭਗਵੰਤ ਭਗਵੰਤ ਮਾਨ।
ਸਫਾਈ ਕਰ ਜਾਂਦੇ ਆ ਉਰੇ। ਹੈ?
ਭਗਵੰਤ ਮਾਨ।
ਕਿੱਥੇ?
ਪਿੰਡ।
ਆਪਣੇ?
ਹਾਂ, ਸ਼ਰਟਾਂ ਦੇ ਕੇ ਗਏ ਜਵਾਕਾਂ ਨੂੰ।
ਕਾਹਦਾ ਆ?
ਕੱਲ।
ਖੇਲਣ ਵਾਲਿਆਂ ਨੂੰ ਐਮ ਐਲ ਏ ਆਇਆ ਹੋਣਾ।
ਨਸ਼ਾ ਮੁਕਤ ਵਾਲੀ ਸ਼ਰਟਾਂ ਦੇ ਉੱਤੇ।
ਨਸ਼ਾ ਮੁਕਤੀ ਵਾਲੀਆਂ, ਅੱਛਾ।
ਹਾਂ, ਉੱਤੇ ਲਿਖਿਆ ਹੋਇਆ ਤੇ ਸ਼ਰਟਾਂ ਦੇ ਚਿੱਟੇ ਕਲਰ ਦੀਆਂ।
ਹਮ। ਦੇਖ ਮਰਾ ਲਿਆ ਨਾ।
ਸਾਈਡ ਹੋ ਜਾ ਯਾਰ। ਭੁੱਖਾ ਬੰਦ ਰੱਖ ਦੇ। ਭੁੱਖਾ ਰੱਖ ਦੇ।
ਲਓ ਜੀ, ਇੱਥੇ ਹੈਗਾ ਰਾਤ ਦਾ ਟਾਈਮ, ਮਤਲਬ ਸ਼ਾਮ ਦਾ ਟਾਈਮ, ਅਤੇ ਆਪਾਂ ਰੋਟੀ ਲਾ ਰਹੇ ਸੀਗੇ। ਰੋਟੀ ਤਾਂ ਲੈ ਗਈ ਸੀ, ਬਸ ਘਿਓ ਲਾ ਕੇ ਰੱਖ ਰਹੀ ਸੀਗੀ ਰੋਟੀਆਂ ਨੂੰ। ਅਤੇ ਸਬਜ਼ੀ ਆਪਾਂ ਨੇ ਬਣਾ ਲਈ ਸੀਗੀ ਅੱਜ ਘਈਏ ਦੀ, ਅਤੇ ਮਿਕਸ ਜਿਹੀ ਬਣਾ ਲਈ ਸੀ, ਵਿੱਚ ਦੋ ਕੁ ਚਕਰਿੰਡੇ ਪਾ ਲਏ ਸੀਗੇ, ਦੋ ਕੁ ਘਈਏ ਪਾ ਲਏ ਸੀ, ਮਿਕਸ ਬਣਾ ਲਈ ਸੀਗੀ। ਅਤੇ ਉਸ ਤੋਂ ਬਾਅਦ ਮੇਰੇ ਤੋਂ ਕੋਈ ਵੀਡੀਓ ਨਹੀਂ ਬਣੀ, ਕਿਉਂਕਿ ਜਦੋਂ ਅਸੀਂ ਉੱਥੇ ਸਟੇਡੀਅਮ 'ਚ ਸੀਗੇ ਅਤੇ ਆਪਣੇ ਰਿਸ਼ਤੇਦਾਰ ਆ ਗਏ, ਅਤੇ ਮੇਰੀ ਭੈਣ ਭਣੋਈਆ ਆ ਗਿਆ ਸੀਗਾ, ਜਿਹੜੀ ਛੋਟੀ ਭੈਣ ਆ ਉਹਦਾ ਘਰ ਵਾਲਾ, ਅਤੇ ਨਾਲ ਚਾਚਾ ਜੀ ਸੀਗੇ ਉਹਨਾਂ ਦੇ, ਅਤੇ ਫਿਰ ਅਸੀਂ ਉੱਥੋਂ ਜਦੇ ਵਾਪਸ ਆ ਗਏ ਅਤੇ ਉਹ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ ਹੈਗੀ। ਅਤੇ ਫਿਰ ਸਿੱਧੀ ਰਾਤ ਨੂੰ ਬਣਾ ਰਹੇ ਹਾਂ। ਮੈਂ ਚਲੋ ਵੀਡੀਓ the and ਤਾਂ ਕਰ ਦਈਏ। ਅਤੇ ਬਸ ਜੀ ਰੋਟੀ ਅਸੀਂ ਦੋਹਾਂ ਜਣਿਆਂ ਦੀ ਲਾਉਣੀ ਸੀਗੀ, ਬੱਚੇ ਤਾਂ ਗੁਰਦੁਆਰਾ ਸਾਹਿਬ ਚਲੇ ਗਏ ਸੀਗੇ ਅਤੇ ਉੱਥੇ ਖਾ ਲੈਂਦੇ ਆ, ਕਿਉਂਕਿ ਲੜੀਆਂ ਸਟਾਰਟ ਹੋ ਗਈਆਂ, ਅਤੇ ਫਿਰ ਉੱਥੇ ਹੀ ਪੈ ਜਾਂਦੇ ਨੇ ਰਾਤ ਨੂੰ। ਸਵੇਰੇ ਤੜਕੇ ਚਾਰ ਵਜੇ ਉੱਠ ਕੇ ਆਉਂਦੇ ਨੇ ਦੋਏ ਜਣੇ, ਅਤੇ ਉੱਥੇ ਹੀ ਰਹਿੰਦੇ ਹੁੰਦੇ ਆ। ਉੱਥੇ ਕਹਿੰਦੇ ਕਾਫੀ ਬੱਚੇ ਹੁੰਦੇ ਆ ਨਾ, ਫਿਰ ਰਾਤ ਨੂੰ ਕਹਿੰਦੇ ਸੇਵਾ ਕਰਨੀ ਹੁੰਦੀ ਹੈ, ਫਿਰ ਉੱਥੇ ਪੈ ਰਹਿ ਪੈ ਜਾਂਦੇ ਨੇ। ਅਤੇ ਸੱਚੀ ਗੱਲ ਹੈ ਜੀ, ਮੀਂਹ ਇੰਨਾ ਰੋਜ਼ ਹੀ ਆ ਜਾਂਦਾ, ਇੰਨਾ ਖਰਾਬ ਕਰਿਆ ਪਿਆ ਮੀਂਹ ਨੇ ਹਰ ਪਾਸੇ। ਅਤੇ ਮੈਨੂੰ ਇੱਦਾਂ ਹੈ ਵੀ ਮੇਲਾ ਵੀ ਨੇੜੇ ਆ ਰਿਹਾ, ਟੈਨਸ਼ਨ ਬਹੁਤ ਹੋਈ ਪਈ ਆ ਵੀ ਇਕੱਲੀ ਨੂੰ ਕੰਮ ਕਰਨਾ ਔਖਾ ਹੋ ਜਾਂਦਾ ਫਿਰ। ਅਤੇ ਵੀ ਕਿਸੇ ਲੋਟ ਹੈ ਨਾ ਦਿਨ ਲੱਗਣ ਲੱਗਣ ਧੁੱਪਾਂ ਲੱਗੇ ਥੋੜ੍ਹੀ ਜਿਹੀ, ਆਪਾਂ ਫਿਰ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰ ਲਈਏ। ਫਿਰ ਜੇ ਦਿਨ ਜ਼ਿਆਦਾ ਨੇੜੇ ਆ ਗਏ ਫਿਰ ਔਖਾ ਹੋ ਜਾਣਾ ਮੈਨੂੰ ਸਾਂਭਣਾ। ਮੈਨੂੰ ਐਂ ਸੀਗਾ ਵੀ ਥੋੜ੍ਹੇ ਥੋੜ੍ਹੇ ਚੱਲ ਕਰਕੇ ਸਮਾਰ ਲੂੰਗੀ। ਅਤੇ ਮੀਂਹ ਹਟਦਾ ਹੀ ਨਹੀਂ ਗਾ, ਰੋਜ਼ ਨਾ ਰੋਜ਼ ਆ ਜਾਂਦਾ। ਅੱਜ ਵੀ ਮੀਂਹ ਪੈ ਰਿਹਾ ਆਪਣੇ, ਅਤੇ ਕਿਣਮਿਣ ਜਿਹੀ ਹੋਈ ਜਾਂਦੀ ਆ, ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਹੈ, ਅਤੇ ਫਿਰ ਵਿਹੜੇ 'ਚ ਵੀ ਚਿੱਕੜ ਹੋ ਜਾਂਦਾ, ਉਹ ਵੀ ਨਹੀਂ ਲੋਟ ਆਉਂਦਾ ਹੈਗਾ। ਦੇਖਦੀ ਹਾਂ, ਉਹ ਤਾਂ ਮੈਂ ਲੋਟ ਕਰਵਾ ਲੈਣਾ ਹੌਲੀ ਹੌਲੀ, ਅਤੇ ਇਸ ਇਸ ਵਾਰ ਤਾਂ ਸ਼ਾਇਦ ਇੱਦਾਂ ਹੀ ਸਾਰ ਲਾਂਗੇ, ਅਗਲੀ ਵਾਰ ਦੇਖਾਂਗੇ। ਬਾਕੀ ਜੀ ਬਲੌਗ the and ਇੱਥੇ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।